ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਣਗੇ। ਤੇ ਅਸੀਂ ਅੱਜ ਖੀਰ ਤੇ ਕੜਾਹ ਬਣਾਇਆ ਜੀ। ਤੇ ਆਹ ਆਪਾਂ ਨੇ ਦੁੱਧ ਦੀ ਵਾਲੀ ਦਿੱਤੀ ਜੀ। ਤੇ ਆਹ ਮੰਮਾ ਉਰੇ ਰੋਟੀ ਗੁੰਨਦੀ ਹੈ। ਇਹਨੇ ਹੁਣ ਆਹ ਕਬਰਡ ਬਣਾਇਆ।
ਸਾਚਾ ਸਾਹਿਬਾ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ।
ਆਹ ਮਿਸਤਰੀ ਜੀ ਦੀ ਮਸ਼ੀਨ, ਆਹ ਡਰਿੱਲ ਆ, ਕਟਰ ਤੇ ਆਹ ਰੂਲਰ, ਹਥੌੜੀ ਤੇ ਆਹ ਕਟਰ ਜੀ। ਆਹ ਹੈਗੀ ਜੀ ਗ੍ਰੀਨ ਪਲਾਈਵੁੱਡ। ਤੇ ਮਿਸਤਰੀ ਜੀ ਨੇ ਗੇਟ ਦੇ ਨਾਂ ਵੀ ਲਾਤਾ ਜੀ। ਆਹ ਛੋਟਾ ਗੇਟ ਹੈ ਜੀ, ਆਹ ਬੜਾ। ਤੇ ਅੱਜ ਇਹ ਟੇਬਲ ਬਣੇ ਰੰਦਾ ਲਾ ਕੇ। ਤੇ ਆਹ ਮਿਸਤਰੀ ਜੀ ਦਾ ਸਮਾਨ ਰੱਖਿਆ ਇਹਦਾ ਤੇ। ਆਹ ਮਿਸਤਰੀ ਜੀ ਦਾ। ਤਾਂ ਹੁਣ ਤੇ ਅੱਜ ਆਪਾਂ ਨੇ ਸੋਫੇ ਸਟੋਰ ਰੂਮਾਂ ਤੋਂ ਕੱਢੇ ਸੀ। ਤੇ ਆਹ ਛੋਟਾ ਗੇਟ ਆ।
ਤੇ ਦੇਖ ਲਓ ਜੀ, ਕਿੰਨਾ ਸੋਹਣਾ ਮੌਸਮ ਹੈ ਬਾਹਰ। ਮਾੜੀ ਮਾੜੀ ਜਿਹੀ ਕਣੀਆਂ ਪੈ ਰਹੀ ਪੂਰੀ ਪੂਰੀ, ਪਰ ਮੌਸਮ ਬੜਾ ਸੋਹਣਾ ਹੋ ਰਿਹਾ ਜੀ।
ਕਾਹੇ ਦੇ ਮਨ ਚਿਤਵੈ ਉਤਮ ਜਾ।
ਹੋਰ ਦੇਖ ਲਓ ਜੀ ਗੁਰਦੁਆਰਾ ਸਾਹਿਬ।
ਸੈਲ ਪੱਥਰ ਮੈਂ ਤਾ ਕਾਰਜ ਕਾ ਕਰ ਮੇਰੇ ਮਾਧਵ ਜੀ, ਸਤ ਸੰਗਤ ਮਿਲੇ ਸੋ ਤਰਿਆ।
ਤਾਂ ਨੀਚੇ ਉਰੇ ਸਮਾਨ ਪਿਆ ਜੀ। ਟਾਇਲਾਂ ਵਾਲੀ ਜੀ। ਤਾਂ ਰੋਡ ਮਾਜਰਾ ਵੀ ਦੇਖ ਲਓ, ਅੱਜ ਕਿੰਨਾ ਸੋਹਣਾ ਲੱਗ ਰਿਹਾ ਜੀ।
ਕਾਸ਼ਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬਨਿਤਾ, ਕੋਇ ਨ ਤਿਸ ਕੀ ਧਰਿਆ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਉਡਾਵੈ ਕੈ ਕੋਸਾ, ਤਿਸ ਪਾਛੈ ਬਚਰੇ ਛਰਿਆ।
ਆ ਜੀ।
ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ।
ਆ ਜੀ ਸਾਡਾ ਦਰਵਾਜ਼ਾ।
ਨਿਧਾਨ ਦਸ ਨਿਧਾਨ ਠਾਕੁਰ ਕਰ ਧਰਿਆ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਅਗਲੇ ਵੀਡੀਓ ਤੇ, ਬਾਏ ਬਾਏ।